ਅੱਜ ਸਾਡੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਸੀਗੀ ਆਲ ਅਸੈਂਬਲੀਜ਼ ਦੀ। ਸਾਡੇ ਡਿਸਟ੍ਰਿਕਟ ਕੋਆਰਡੀਨੇਟਰ ਸਾਡੇ ਮਨਿਕ ਮਹਿਤਾ ਜੀ, ਵਾਈਸ ਡਿਸਟ੍ਰਿਕਟ ਕੋਆਰਡੀਨੇਟਰ ਅਰਸ਼ਦੀਪ ਜੀ and all our assembly coordinator, vice assembly coordinator ਤੇ ਸਾਡੇ ਜਿੰਨੇ ਵੀ ਬਲਾਕ ਕੋਆਰਡੀਨੇਟਰਸ ਨੂੰ ਅਸੀਂ ਸੱਦਿਆ ਸੀਗਾ ਡੀਸੀ ਆਫਿਸ। ਅੱਜ ਹੀ ਸਾਡੇ ਡੀਸੀ ਸਾਹਿਬ ਆਏ ਨੇ ਨਵੇਂ ਇੱਥੇ, ਅਦਿੱਤਿਆ ਜੀ ਪਠਾਨਕੋਟ ਤੋਂ, ਔਰ ਨਾਲ ਹੀ ਸਾਡੇ ਦੋਨੋਂ ਐਸਐਸਪੀ ਸਾਹਿਬ and DSPs and SDMs Batala and Gurdaspur, ਸਾਡੀ ਸਾਰਿਆਂ ਦੀ ਮੀਟਿੰਗ ਸੀਗੀ ਰਿਗਾਰਡਿੰਗ ਦਾ ਵੀਡੀਸੀ ਫਾਰਮੇਸ਼ਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਸੀਐਮ ਮਾਨ, ਸਾਡੇ ਭਗਵੰਤ ਸਿੰਘ ਮਾਨ ਤੇ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਇਹ ਸੁਪਨਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਤੇ ਨਸ਼ਾ ਮੁਕਤ ਪੰਜਾਬ ਬਣਾਈਏ। ਸੋ ਉਸ ਮੁਹਿੰਮ ਦੇ ਤਹਿਤ ਸਾਡੀ ਜਿਹੜੀ ਵੀਡੀਸੀ ਫਾਰਮੇਸ਼ਨ ਦੀ ਜਿਹੜੀ ਮੁਹਿੰਮ ਸੀਗੀ, ਉਹ ਚਾਲੂ ਹੋਈ ਸੀਗੀ। ਪਿੱਛੇ ਸੀਐਮ ਸਾਹਿਬ ਨੇ ਲੁਧਿਆਣੇ ਦੇ ਵਿੱਚ ਉਸ ਪ੍ਰੋਗਰਾਮ ਨੂੰ ਲਾਂਚ ਕੀਤਾ ਸੀਗਾ, ਨਾਲ ਹੀ ਸਾਡੇ ਡੀਜੀਪੀ ਸਾਹਿਬ ਤੇ ਚੀਫ ਸੈਕਟਰੀ ਸਾਹਿਬ ਨੇ। ਹੁਣ ਸਾਡੇ ਆਲਮੋਸਟ ਆਲ ਓਵਰ ਪੰਜਾਬ ਸਾਡੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਜ਼, ਮੀਨਸ ਕਿ ਜਿਹੜੇ ਪਿੰਡਾਂ ਦੇ ਪਹਿਰੇਦਾਰ ਜੋ ਸੀਐਮ ਸਾਹਿਬ ਨੇ ਨਾਮ ਦਿੱਤਾ ਹੈ, ਉਹ ਆਲ ਓਵਰ ਪੰਜਾਬ ਦੇ ਵਿੱਚ 1 ਲੱਖ ਤੱਕ ਬਣ ਚੁੱਕੀਆਂ ਨੇ। ਸਿਰਫ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਸੀਗੇ, ਉੱਥੇ ਰਹਿ ਗਈਆਂ ਨੇ। ਸੋ ਲਾਸਟ ਸੈਕਿੰਡ ਜਿਹੜੇ ਆਉਣ ਵਾਲੇ ਜਿਹੜੇ ਸਾਡੇ ਪ੍ਰੋਗਰਾਮ ਸੀਗੇ ਕਿ ਸਾਡੇ ਜੀਟੀਵੀ ਪੁਲਿਸਿੰਗ ਦੇ ਨਾਲ ਜਿਹੜੀ ਸਾਡਾ ਵੀਡੀਸੀ ਦਾ ਹਰ ਇੱਕ ਅਸੈਂਬਲੀ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਇਵੈਂਟ ਪਲਾਨ ਕਰਨਾ ਸੀਗਾ ਡੀਸੀ ਸਰ ਵੱਲੋਂ, ਉਹਦੀ ਅੱਜ ਸਾਡੀ ਰਿਗਾਰਡਿੰਗ ਮੀਟਿੰਗ ਸੀਗੀ, ਤਾਂ ਕਿ ਅਸੀਂ ਪਿੰਡਾਂ ਤੱਕ ਜਿਹੜਾ ਹੈ ਪਿੰਡਾਂ ਦੇ ਪਹਿਰੇਦਾਰ ਜਿਹੜੇ ਹੈ, ਉਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮਾਨ ਸਾਹਿਬ ਨੇ ਸਟਾਰਟ ਕੀਤਾ, ਉਹ ਜਿਹੜਾ ਯੁੱਧ ਹੈ ਉਹ ਅਸਲ ਰੂਪੀ ਪਿੰਡਾਂ ਦੇ ਵਿੱਚੋਂ ਸਟਾਰਟ ਹੋ ਕੇ, ਪਿੰਡਾਂ ਦੇ ਪਹਿਰੇਦਾਰਾਂ ਤੋਂ ਸਟਾਰਟ ਹੋ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਯੁੱਧ ਛੇੜੀਏ ਨਸ਼ੇ ਦੇ ਖਿਲਾਫ ਐਂਡ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਆਪਾਂ ਇਹ ਜਿਹੜਾ ਨਸ਼ੇ ਦਾ ਕੋਹੜ ਹੈ, ਇਹਨੂੰ ਪੰਜਾਬ 'ਚੋਂ ਖਤਮ ਕਰੀਏ। ਇਹ ਸਾਡੇ ਸਾਰਿਆਂ ਦਾ ਸੁਪਨਾ ਹੈ। ਅਸੀਂ ਸਾਰੇ ਜਾਣੇ ਚਾਹੁੰਦੇ ਹਾਂ ਕਿ ਨਸ਼ਾ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ। ਉਹਦੇ ਤਹਿਤ ਸਾਡੀ ਜਿਹੜੀ ਨਸ਼ਾ ਮੁਕਤੀ ਮੋਰਚੇ ਦੀ ਟੀਮ ਹੈ, ਜੋ ਸਾਡੀ ਮਾਝੇ ਦੀ ਟੀਮ ਹੈ, ਅਸੀਂ ਪੂਰੇ ਦਿਨ ਰਾਤ ਮਿਹਨਤ ਕਰ ਰਹੇ ਹਾਂ ਇਸ ਦੇ ਉੱਤੇ ਔਰ ਕੰਮ ਕਰ ਰਹੇ ਹਾਂ। ਔਰ ਅੱਜ ਦੀ ਜਿਹੜੀ ਮੀਟਿੰਗ ਸੀਗੀ, ਉਸ ਦੇ ਰਿਲੇਟਡ ਹੀ ਸੀਗੀ, ਤਾਂ ਕਿ ਆਪਾਂ ਅੱਗੇ ਜਿਹੜੀ ਵੀਡੀਸੀ ਫਾਰਮੇਸ਼ਨ ਜਿਹੜੀ ਸਾਡੀ ਫਿਨਿਸ਼ ਹੋ ਚੁੱਕੀ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਲਾਭਵੰਦ ਕਰੀਏ ਔਰ ਉਹਨਾਂ ਦੀ ਟ੍ਰੇਨਿੰਗ ਕਰੀਏ।
ਮੈਮ, ਇੱਕ ਵੀਡੀਓ ਵਿਖਾਈ ਗਈ ਹੈ।
ਹਾਂਜੀ, ਇਹ ਸਾਡੇ ਆਉਣ ਵਾਲੇ ਟਾਈਮ ਦੇ ਉੱਤੇ ਜਿਹੜੀ ਇੱਕ ਐਪ ਹੈ ਨਸ਼ਾ ਮੁਕਤੀ ਮੋਰਚੇ ਦੀ, ਜਿਹੜੀ ਸੀਐਮ ਸਾਹਿਬ ਵੱਲੋਂ, ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਲਾਂਚ ਕੀਤੀ ਜਾਊਗੀ, ਔਰ ਜਿਸ ਐਪ ਦੇ ਵਿੱਚ ਪੂਰੀ ਜਿਹੜੀ ਸੀਕ੍ਰੇਟਿਵ ਇਨਫੋਰਮੇਸ਼ਨ ਹੈ, ਜਿਹੜੀ ਕਿ ਸਿਰਫ ਸਾਡੇ ਵੀਡੀਸੀ ਮੈਂਬਰਸ ਹੈ, ਨਸ਼ਾ ਮੁਕਤੀ ਮੋਰਚੇ ਦੇ ਮੈਂਬਰਸ ਦੇ ਫੋਨ ਦੇ ਵਿੱਚ ਹੋਊਗੀ। ਜਿਹੜੇ ਪਿੰਡਾਂ ਦੇ ਵਿੱਚ ਜਿੰਨੇ ਵੀ ਨਸ਼ੇ ਵੇਚਦੇ ਆ, ਨਸ਼ਾ ਤਸਕਰ ਹੈ, ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਦਿੱਤੀ ਜਾਊਗੀ and that information will be secret, ਔਰ ਉਹ ਲਿੰਕ ਹੋਊਗੀ ਸਿਰਫ ਸਾਡੇ ਐਸਐਸਪੀ, ਡੀਜੀਪੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਐਂਡ ਸਾਡੇ ਪਾਰਟੀ ਦੇ ਕਨਵੀਨਰ ਐਂਡ ਸਾਡੇ ਡੀਸੀ ਜਿਹੜੇ ਹੈਗੇ ਆ ਕੰਸਰਨ ਉਸ ਡਿਸਟ੍ਰਿਕਟ ਦੇ। ਸੋ ਇਹ ਕੁਛ ਚੀਜ਼ਾਂ ਨੇ, because ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਇਨਫੋਰਮੇਸ਼ਨ ਲੀਕ ਹੁੰਦੀ ਹੈ, ਕਿ ਕਿਹਨੇ ਇਨਫੋਰਮੇਸ਼ਨ ਦਿੱਤੀ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਇੱਕ ਐਪ ਜਿਹੜੀ ਹੈ ਲਾਂਚ ਕਰਨ ਦਾ ਵਾਸਤੇ ਗੱਲ ਕੀਤੀ ਹੈ। ਸੋ ਬਹੁਤ ਛੇਤੀ ਹੀ ਇਹ ਜਿਹੜੀ ਐਪ ਹੈ ਸਾਡੇ all VDC members and zone members and district members ਦੇ ਫੋਨ ਦੇ ਵਿੱਚ ਹੋਊਗੀ, ਔਰ ਜਿਹਦੇ ਨਾਲ ਪੰਜਾਬ ਦੀ ਜਿਹੜੀ ਨਸ਼ਾ ਤਸਕਰਾਂ ਦੀ ਬਹੁਤ ਛੇਤੀ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਰੇਲ ਬਣਨ ਵਾਲੀ ਹੈ ਜੀ। Thank you.